ਝੋਟੀ ਹੈ, ਬਹੁਤ ਫਸਟ ਕਲਾਸ, ਲੇਵਾ ਲੂਵਾ ਬੜਾ ਸਫਾਈ ਵਾਲਾ ਲੱਗਿਆ ਹੋਇਆ। ਲੈ, ਹੌਲੀ ਕਰ, ਹੌਲੀ ਕਰ, ਹੌਲੀ ਕਰ, ਹੌਲੀ ਕਰ। ਦੂਜਾ ਸੂਆ, ਪਿਓਰ ਮੋਰਾ ਦੀ ਕੱਟੀ, ਕੱਟਾ ਮਗਰ ਹੈ। ਲਾ ਕਾਲੀ ਇਹਨੂੰ ਬੱਚਾ।
ਤੇ ਕੱਟਾ ਵੀ 77 5 77।
ਲਾ ਬੱਚਾ ਲਾ ਇਹਨੂੰ, ਇੱਥੇ ਹੀ ਬੰਨ੍ਹ ਕੇ ਬੱਚਾ ਲਾ। ਚਵਾ ਕੇ ਧਾਰਾਂ ਮਰਾ ਕੇ ਦਿਖਾ, ਕੱਟੇ ਨੂੰ ਅੱਚ ਵੀ ਨਾ ਕਰੇ। ਅੱਜ ਸਾਰੀਆਂ ਮੈਂਸਾਂ ਤੁਹਾਨੂੰ ਨਾਲ ਦੀ ਨਾਲ ਬੱਚੇ ਲਾ ਕੇ। ਲਾ ਬੱਚਾ ਇਹਦਾ, ਟਾਈਮ ਹੋਏ ਰਿਹਾ। ਲਿਆ ਕੱਟਾ ਇਹਦਾ। ਲਿਆਈਂ ਬਾਲਟੀ ਬਈ, ਬਾਲਟੀ ਚੱਕ।
ਕਾਲੂ, ਉਹ ਬਾਲਟੀ ਪਈ ਪਰਲੇ ਪਾਸੇ, ਫੜ ਕੇ ਲਿਆਈਂ।
11 ਕਿਲੋ ਦੁੱਧ ਕਰ ਰਹੀ ਹੈ। ਕੱਟਾ ਵੀ 75 77 ਟੀਕਾ ਐਨ ਨਸਲੀ ਭਰਾਉਂਦੇ ਨੇ, ਖਰ ਮਾੜਾ ਟੀਕਾ ਨਹੀਂ ਭਰਾਉਂਦੇ ਉਹ। ਤੇ ਆਹ ਉਰਲਾ ਕੱਟਾ ਉਰਾਂ ਕਰ ਯਾਰ, ਉਹਨੂੰ ਤੰਗ ਕਰੂਗਾ, ਤੰਗ ਕਰੂਗਾ ਬਾਈ ਇਹਨੂੰ।
ਹਾਂ ਹਾਂ, ਖੋਲਦਾ ਵਾਂ।
ਪਿੱਠ ਮੂਹਰੇ ਕਰ ਦੇ। ਆਹ ਉਰਲਾ ਉਰਾਂ ਕਰ ਦੇ।
ਆ ਜਾ ਬਈ ਫੇਰ ਤੂੰ। ਆਹ ਆਪਣਾ ਘਰ ਦਾ ਕੱਟਾ।
ਇਧਰੋਂ ਨੇਰਾ ਚਾਨਣ ਨਹੀਂ ਆ ਰਿਹਾ ਯਾਰ, ਗਲਤ ਕਰਤਾ।
ਲਾਈਟਾਂ ਲਾ ਲਓ।
ਲਾਈਟ ਲਾਵਾਂ?
ਭੈਣ ਚੋਦਾ, ਮੈਂ ਮਾਰ ਕੇ ਘੋੜਾ ਸਿਰ ਪਾੜ ਦੇਣਾ ਈ।
ਇਹਨੂੰ ਪਤਾ ਨਹੀਂ ਕੀ ਗੰਦੀ ਆਦਤ।
ਆਹ ਸਾਲਾ ਘੜੀ ਕੁ ਪਿੱਛੋਂ ਆ ਜਾਊਗਾ।
ਆਪ ਹੀ ਸਾਲਾ ਬਾਜਾ ਮਾਰ ਕੇ।
ਸ਼ੁਰੂ ਤੋਂ ਹੀ ਆਦਤ ਹੈ ਇਹਨੂੰ ਗੰਦੀ, ਸ਼ੁਰੂ ਤੋਂ।
ਜਦੋਂ ਸੱਚ ਮੈਂ ਕਿਹਾ ਸੀ ਉਦੋਂ ਤਾਂ ਐ ਨਹੀਂ।
ਸ਼ੁਰੂ ਤੋਂ ਇਹਨੂੰ ਗੰਦੀ ਆਦਤ ਹੈ, ਸ਼ੁਰੂ ਤੋਂ।
ਜਿੱਦਣ ਮੈਂ ਦਿੱਤਾ ਨਾ।
ਮੈਂ ਕਰਿਆ ਸੀ ਮੋਟੇ ਨਾਲ ਇਹ ਕੰਮ, ਬੈਠਿਆ ਸੀ ਸਾਲਾ ਆਰਾਮ ਨਾਲ, ਆ ਮਾਰਿਆ ਅੰਗੂਠਾ ਕਰਕੇ ਸਾਲੇ ਦੀ ਚਾਂਗ ਕਢਾਤੀ ਤੇਰੀ ਮਾਂ ਵਾਂਗਰੂ ਦੇ।
ਇਹਦੇ ਵੀ ਕਿਸੇ ਦਿਨ ਏਦਾਂ ਹੀ ਕਰਨੀ।
ਦੇਖ, ਪਿੱਠ ਪੁੜਾ ਬੜਾ ਸ਼ਾਨਦਾਰ ਹੈ ਝੋਟੀ ਦਾ। ਚੁਆਈ ਚੈੱਕ ਕਰਾ ਬਾਈ ਗਦਾ ਗਦਾ, ਵੀਡੀਓ ਲੰਬੀ ਹੋ ਜੂਗੀ।
ਹਾਂ, ਬਸ 1 ਮਿੰਟ।
ਚਾਨਣ ਨਹੀਂ ਪੈ ਰਿਹਾ, ਇੱਧਰ ਲਿਆ ਮੈਂਸ ਨੂੰ, ਦੇਖੀਂ ਕਿਵੇਂ ਜਾਂਦੀ ਹੈ, ਮਿਲ ਪੂਗੀ ਝੋਟੀ, ਦੇਖੀਂ। ਉੱਤੇ ਚੜ੍ਹ, ਉੱਤੇ, ਉੱਤੇ ਚੜ੍ਹ, ਚੱਲ ਓਏ, ਦੇਖ। ਦੇਖ ਕਿਵੇਂ ਬਣਦੀ ਇੱਥੇ, ਦੇਖ, ਉਰੇ ਚਾਨਣ ਹੈ ਯਾਰ। ਆ ਗਈ ਝੋਟੀ, ਆ ਗਈ, ਆ ਗਈ, ਬੜਾ ਕੱਢਦੀ ਹੈ ਪੋਸ਼ ਕੇ, ਥਣ ਬੜਾ ਸੋਹਣਾ। ਐ ਇੱਥੇ ਜੱਚਦਾ, ਦੇਖ ਪਸ਼ੂ। ਬੈਠ ਬਾਲਟੀ ਲੈ ਕੇ, ਬਾਲਟੀ ਲੈ ਕੇ ਬੈਠ। ਦੇਖ, ਦੂਜੇ ਸੂਏ ਝੋਟੀ ਹੈ। 1,48,000 ਦੀ ਦੇ ਦਾਂਗੇ ਬਾਈ, 44 ਦੀ ਲਈ ਹੋਈ ਹੈ। ਜੀਹਤੋਂ ਲਈ ਹੈ ਉਹ ਵੀ ਦੇਖ ਰਿਹਾ ਹੈ, ਜਿਹੜਾ ਲਊਗਾ ਉਹ ਵੀ ਦੇਖ ਰਿਹਾ ਹੈ। ਜਦੋਂ ਮਰਜ਼ੀ ਆਪਣੀ 100 ਰੁਪਏ ਦੀ ਗੁੰਜਾਇਸ਼ ਵੀ ਕੱਢ ਦੇ ਕਿ 44 ਦੀ ਝੋਟੀ ਲਈ ਹੋਈ, 48 ਦੇ ਦਾਂਗੇ। ਮਾੜਾ ਮੋਟਾ ਮਾਣ ਤਾਨ ਕਰਾਂਗੇ।
ਲਓ ਜੀ ਬਾਈ ਜੀ, ਅੱਜ ਧਾਰਾਂ ਮਾਰ ਕੇ ਦਿਖਾ ਦਿੰਦੇ ਤੁਹਾਨੂੰ।
ਦਿਖਾ ਦੇ।
ਪਾਣੀ ਲਾਉਣਾ ਇੱਕ ਨਾਲ।
ਪਾਣੀ ਲਾਣਾ ਸੀ ਪਰਲੇ ਦੀ ਵੀ। ਫੁੱਟ ਫੁੱਟ ਤੇ ਥਣ ਪਏ ਨੇ।
ਆ ਗਾਲੇ ਪਾਣੀ ਸਾਰਾ।
ਫਸਟ ਕਲਾਸ ਚਵਾਈ ਹੈ। ਪਿਛਲੇ ਨਹੀਂ ਮਾਰ, ਪਿਛਲੇ ਨਹੀਂ ਮਾਰ ਬਈ। ਕਰੋ ਚੈੱਕ ਜੀ, ਉਹੀ ਕੱਟੀ ਹੈ, ਖਾਲੀ ਹੋ ਕੇ ਵੀ ਐਨ ਬਾਲਟੀ ਦੁੱਧ ਦੀ ਮਾਰੀ। ਵਧੀਆ ਝੋਟੀ ਬਣਨ ਵਾਲੀ ਅੱਗੇ, ਹਜੇ ਅਗਲੀ ਗਾੜੀ ਪਈ ਹੈ, ਪਛਾੜੀ ਖਾਲੀ ਹੋਈ ਹੈ। ਗਾੜੀ ਸਾਰੀ ਕੱਟੇ ਨੂੰ ਛੱਡਾਂਗੇ। ਤੇ 6 ਕਿਲੋ ਇੱਕ ਡੰਗ ਦਾ ਤੇ 5 ਕਿਲੋ ਇੱਕ ਡੰਗ ਦਾ, 10-11 ਕਿਲੋ ਦੁੱਧ ਹੈਗਾ ਜੀ। ਐ ਵੀ ਡੰਗਰ ਖਾ ਪੀ ਕੇ ਬਣਦਾ ਜੀ, ਕਦੇ ਵੀ ਪਸ਼ੂ ਐ ਨਹੀਂ ਹੈਗਾ ਵੀ ਆਣ ਸਾਰ ਦੁੱਧ ਦੇਣ ਲੱਗ ਜੂ। ਸਮਾਂ ਤਾਂ ਭਾਲਦਾ ਜੀ। ਹੁਣ ਸਾਡੇ ਲਵੇ 4 ਦਿਨਾਂ 'ਚ ਪਸ਼ੂ ਲੱਗਿਆ ਦੁੱਧ ਦੇਣ, ਵੀ ਐ ਨਹੀਂ ਵੀ ਇੱਕੋ ਲਗਤ ਲੱਗ ਗਈ। 4 ਦਿਨਾਂ 'ਚ ਹੌਲੀ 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 ਹੌਲੀ, ਅੱਜ ਕੁਛ ਕੱਲ੍ਹ ਕੁਛ। ਚਲੋ ਜੀ, ਅਗਲੇ ਬੱਚੇ ਨੂੰ ਛੱਡ ਦੇ ਥਣ ਦੋਏ, ਛੱਡ ਦੇ ਬੱਚੇ ਨੂੰ ਅਗਲੇ।
ਛੱਡ ਦੇ।
ਆਏ ਓਏ, ਖੰਭ ਛੱਡ ਦੇ। ਕਿੰਨਾ ਕੁ ਅਗਲੇ 'ਚ?
ਅਗਲੇ ਵਾਧੂ ਦੁੱਧ ਹੈ।
ਦੋਏ ਛੱਡ ਰੱਖੇ ਨੇ, ਕੱਟੇ ਨੂੰ ਜਗ੍ਹਾ ਦੇ ਬਸ, ਛੱਡ ਦੇ, ਚੁੰਘ ਲੈਣ ਦੇ ਕੱਟੇ ਨੂੰ।
ਮੈਂ ਡੁੱਕੀ ਚ ਖਿੱਚਦੀ ਆ ਫੜ।
ਆਹ ਦੇਖ ਲਓ ਜੀ, ਦੋਏ ਥਣਾਂ 'ਚ ਅਗਲਿਆਂ 'ਚ, ਪਰਲਾ ਵੀ ਤੇ ਉਰਲਾ ਵੀ, ਦੋਏ ਥਣ ਭਰੇ ਪਏ ਨੇ, ਪਿਛਲੇ ਕੱਢ ਲਏ। ਤੇ ਆਹ ਦੁੱਧ ਹੈ ਬਾਲਟੀ ਡੈਂਗੀ। ਬੱਚਾ ਮੂੰਹ ਅਗਲੇ ਥਣ ਫੜਾ ਦੇ। ਆਹ ਝੋਟੀ 13, 13.5 ਕਿਲੋ ਦੁੱਧ ਦੀ ਝੋਟੀ ਹੈ, ਤੀਜਾ ਸੂਆ ਹੈ, ਮਗਰ ਕੱਟਾ ਹੈ। ਭਾਅ ਵੀ ਜਮਾਂ ਦੇਣ ਵਾਲਾ ਜਾਇਜ਼ ਹੈ। ਤੇ ਥਣ ਥੁਣ ਬੜਾ ਸਪੈਸ਼ਲ ਲੱਗਿਆ ਹੋਇਆ।
ਚਵਾਈ ਵੀ ਇੱਕ ਨੰਬਰ।
ਇੱਥੇ ਹੀ ਬੰਨ੍ਹ ਲਈ ਇਹਦਾ, ਉਰੀ ਛੱਡ ਲਈ ਬੱਚਾ। ਬਾਹਰ ਹੀ ਬੰਨ੍ਹ ਲਈ ਮੈਂ ਕਹਿੰਦਾ। ਨਾ, ਨਾ, ਨਾ।
ਬਾਹਰ ਆ।
ਕੱਢ ਕਰ ਅੱਗੇ। ਉਰਾਂ ਲੈ, ਇੱਧਰ ਮੋੜ ਲੈ। ਤੀਜਾ ਸੂਆ ਹੈ, ਸਿੰਗ ਸੁੰਗ ਗੋਲ ਹੈ ਤੇ ਪਿੱਠ ਪੁੜਾ ਬਹੁਤ ਚੌੜਾ ਹੈ, ਕੱਦ ਦਰਮਿਆਨਾ ਹੈ। ਭਾਅ ਵੀ ਜਾਇਜ਼ ਕਰਕੇ ਦੇ ਦੇ ਜਮਾਂ, ਉੱਪਰ ਹੀ ਲੈ ਜਾ। ਦੇਖੋ, ਬਾਕੀ ਤੁਹਾਨੂੰ ਪਸਮਾ ਕੇ ਦਿਖਾਉਣੇ ਆ, ਪੋਸ਼ ਕੇ ਦਿਖਾਉਣੇ ਆ ਤੁਹਾਨੂੰ ਹੁਣ ਬੱਚਾ ਲਾ ਕੇ, ਧਾਰ ਕੱਢ ਕੇ। ਲਓ ਜੀ, 2 ਨੰਬਰ ਦਾ ਬੱਚਾ ਲੱਗਣ ਲੱਗਿਆ। ਸਾਰੀਆਂ ਤੁਹਾਨੂੰ ਚਵਾਈ ਚੂਈ ਫਸਟ ਕਲਾਸ ਚੈੱਕ ਕਰਾਵਾਂਗੇ ਜਮਾਂ। ਰੂੰ ਵਰਗੀ ਦੁੱਧ ਲਾ ਦੇ ਉੱਤੇ ਬਾਈ।
ਤੇ ਐ ਨਹੀਂ ਵੀ ਗਲਤ ਕੰਮ ਨਹੀਂ। ਲੇਵਾ ਲੂਵਾ ਦੇਖੋ, ਮਾੜੀ ਉਰਲੀ ਲੱਤ ਅੱਗੇ ਧਰਾ, ਸਾਈਡ ਤੇ ਖੜੀ ਹੈ। ਉਰਲੀ ਲੱਤ ਅੱਗੇ ਧਰਾ।
ਉੱਪਰਾਂ ਸਾਈਡ ਤੇ ਕਰ ਚੱਲ।
ਹਾਂ, ਬਸ ਬਸ ਬਸ, ਦੇਖ ਉਵੇਂ ਖੜਦੀ ਆ ਸਾਲੀ। ਪਰਲੀ ਲੱਤ ਪਿਛਾਂ ਕਰਾ ਦੇ।
ਪਰਾਂ ਕਰ ਲੈ ਲੱਤ।
ਹਾਂ, ਚੱਲ ਕੋਈ ਨਾ, ਖੜੀ ਰਹਿਣ ਦੇ, ਆ ਜਾਣ ਦੇ, ਆ ਜਾਣ ਦੇ,
ਕੋਈ ਨਾ, ਆ ਜਾ।
ਆ ਜਾਣ ਦੇ। ਆ ਕੱਟਾ ਵੀ ਵਧੀਆ।
ਪਿੱਛੇ ਕੱਟਾ ਵੀ ਬਹੁਤ ਇਹਦੇ ਵਧੀਆ, ਅੱਖਾਂ ਵੀ ਐ ਮੋਟੀਆਂ ਮੋਟੀਆਂ। ਬਾਬਾ ਖੇੜੀ ਵਾਲਾ ਨਹੀਂ ਕਹਿੰਦਾ ਹੁੰਦਾ, ਪੰਜਾਬ ਸ਼ਿੰਗਾਰ ਦੀਆਂ ਅੱਖਾਂ ਵੇਖੋ ਕਿੱਡੀਆਂ ਮੋਟੀਆਂ।
ਹਾਂ, ਆ ਮੈਂ ਤੰਗ ਕਰ ਰਹੀ ਇੱਧਰੋਂ।
ਕੱਟੇ ਦੀਆਂ ਅੱਖਾਂ। ਹਟ।
ਇਹਨੂੰ ਸਾਲੀ ਨੂੰ ਪਰਾਂ ਬੰਨਿਆ, ਇਹਨੂੰ ਦਿਖਾਵਾਂਗੇ ਅਗਲੀ ਵਾਰੀ। ਇਹ ਚਾਰ ਦੰਦ ਕੱਟੀ ਹੈ ਜੀ, ਦੂਜਾ ਸੂਆ, ਪਿਓਰ ਚੌਗੀ ਹੈ ਇਹ, ਗੋਲ ਸਿੰਗ ਹੈ। ਥਣ ਥੁਣ ਇਹਦਾ ਵੀ ਹੁਣ ਮੱਝਾਂ ਬਣਦੇ ਬਣਦੇ ਪਸ਼ੂ ਬਣਨ ਲੱਗਦੇ ਨੇ ਜੀ। ਭੇੜੇ ਨਾ ਬਾਈ ਇਹਨੂੰ, ਉਰਾਂ ਲਿਆ, ਉਰਾਂ ਕਾਲੀ, ਉਰਾਂ ਲਿਆ, ਉਰਾਂ ਉਰਾਂ ਲਿਆ, ਇੱਧਰ ਆ ਗਈ। ਇੱਧਰ ਦੇਖ ਝੋਟੀ, ਇੱਧਰ ਲਿਆ, ਉਰਾਂ ਬੰਨ ਦੇ ਇੱਥੇ। ਹਾਂ ਹਾਂ। ਤੇ ਇਹਦੇ ਆ ਜਾ ਥੱਲੇ। ਦੇਖੋ ਥਣ ਥੁਣ ਲੇਵਾ ਲੂਵਾ ਚੈੱਕ ਕਰਕੇ।
ਪੂਛ ਛੱਡ ਦੋ।
ਛੱਡਤੀ ਪੂੰਛ, ਇੱਥੇ ਸਹੀ ਖੜੀ ਆ ਦੇਖ, ਐਨ ਓਕੇ। ਮਾਰ ਧਾਰਾਂ
ਲਓ ਜੀ, ਕੱਚੇ ਨੇ ਵੀ ਦੁੱਧ ਪੀਣ ਲੈ।
ਐਨ ਐਨ ਭੈਣ ਚੋ ਪਾਵਰ ਵਾਲਾ ਥਣ ਪੂਰਾ ਦੁੱਧ ਕੱਢੂ ਝੋਟੀ। ਚਵਾਈ ਬੜੀ ਸੁਪਰ ਫਾਸਟ ਲੱਗੀ ਹੋਈ ਆ।
ਆਇਓ ਜੀ, ਚਵਾਈ ਦਿਖਾ ਦਿਓ ਜੀ।
ਹਾਂ,
ਵੇਖੋ ਜੀ
ਚਵਾਈ ਬੜੀ ਸੁਪਰ ਫਾਸਟ ਮੋਟੀ।
ਚਵਾਈ ਤੇ ਆਂਦੇ ਆ ਨਾ ਗਾਵਾਂ ਦੀ ਚਵਾਈ, ਪਰ ਗਾਵਾਂ ਨੂੰ ਵੀ ਫੇਲ ਕਰਦੀ ਮੱਝ।
ਪਿਛਲੇ ਜੋ ਦਿਖਾ, ਪਿੱਛੇ ਤੋਂ ਚਵਾਈ ਨਹੀਂ ਮਾੜੀ ਦੇਣ ਆਪਾਂ। ਪਿਛਲੀ ਪਿਛਲੀ ਲੱਤ, ਪਰਲੀ ਲੱਤ ਨੇ।
ਚੱਲ ਪੁੱਤ, ਲੱਤ ਲੱਤ ਪਰਾਂ ਕਰ, ਲੱਤ ਪਰਾਂ ਕਰ ਲਾ।
ਚੱਲ ਦਿਖਾ, ਬਹੁਤ ਵਧੀਆ ਚਵਾਈ। ਲਓ ਜੀ, ਆ ਪਿਓਰ ਦੂਜੇ ਸੂਏ, ਫੁੱਲ ਹਾਈਟ ਦੀ, ਫੁੱਲ ਕੱਦ ਦੀ, ਮੂੰਹੋਂ ਚੌਗੀ। ਲਿਆ ਇਹਨੂੰ ਵਾਪਸ, ਬਸ ਬਾਹਲੀ ਦੂਰ ਨਾ ਲੈ ਜਾ, ਬਾਹਰ ਨਾ ਲੈ ਜਾ, ਅੰਦਰ ਹੀ ਲਿਆ। ਲੇਵਾ ਦਾ ਵਿੱਚ ਤਾਂ ਹੁਣ 13 14 13 14 ਤੋਂ ਮਰਦੀ ਨਹੀਂ। ਬੂਰਾ ਬੱਚਾ ਮਗਰ। ਛੱਡ, ਉੱਪਰ ਹੀ ਲੈ ਜਾ, ਉੱਪਰ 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 ਉੱਪਰ।
ਲਾਈਆਂ ਲਾਈਆਂ ਹੋਈਆਂ ਜੀ।
ਹੋਰ।
ਆਪਣੇ ਆ ਬੱਚਿਆਂ ਵਾਲਾ ਸਿਸਟਮ ਐਵੇਂ ਦਾ ਚਾਹੀਦਾ, ਇੱਕ ਭੱਠੀ ਲਾਉਣੀ ਨੂੰ। ਚਲ।
ਨਾ, ਉਹ ਪਾਣੀ ਗਰਮ ਵਾਲਾ ਨਹੀਂ ਹੁੰਦਾ?
ਪਾਣੀ ਗਰਮ ਵਾਲਾ ਨਹੀਂ।
ਉਹ ਗਰਮ ਵਾਲਾ ਨਹੀਂ ਹੁੰਦਾ? ਹਾਂ। ਉਹਦੇ ਨਾਲੇ ਪਾਣੀ ਗਰਮ ਹੋ ਜਾਇਆ ਕਰਨਾ, ਨਾਲੇ ਬੱਚਿਆਂ ਨੂੰ ਗਰਮੈਸ਼ ਹੋ ਜਾਇਆ ਕਰਨੀ ਫਿਰ। ਉਹ ਭੱਠੀਆਂ ਵਾਲਾ ਸੀਨ ਉਹੀ ਆ।
ਹਾਂ।
ਔਰ
ਇਹ ਦੂਜੇ ਸੂਏ।
ਪਾਣੀ ਵਾਲਾ।
ਨਹੀਂ, ਅਗਲੀ ਵਾਰੀ ਮਾਰ ਲਿਓ ਗੇੜਾ ਬਾਈ, ਕੱਲ੍ਹ ਨੂੰ ਜਾਊਂਗਾ, ਪਰਸੋਂ ਤੱਕ। ਹੁਣ ਤਾਂ ਵਿਕ ਗਏ ਡੰਗਰ 17, 18, 20, 22 ਦੀਆਂ, ਆਹੀ ਤਿੰਨ ਚਾਰ ਰਹਿ ਗਈਆਂ ਬਸ। ਕੱਲ੍ਹ ਨੂੰ ਜਾਊਂਗਾ, ਫੇਰ ਆ ਜਿਓ ਇਕੱਠੀਆਂ ਤੇ। ਹੁਣ ਇਹ ਤੁਹਾਡੇ ਤਾਂ ਆਹੀ ਸਮਝ ਚ ਨਹੀਂ ਆ ਰਹੀਆਂ, ਕੁਛ ਤਾਂ ਮੈਸਾਂ ਖਾਲੀ ਹੋ ਗਈਆਂ, ਕੁਛ ਮੈਸਾਂ ਹਾਏ ਚਾਰ ਨੇ, 8-10 ਖੜੀਆਂ ਹੋਈਆਂ ਚੰਗੀਆਂ, ਫਿਰ ਚੱਲ ਸਮਝ ਆ ਜਾਂਦਾ ਪਸ਼ੂ ਤੇ। ਹੁਣ ਤਾਂ ਆਹ ਦੋ ਦੰਦ ਜਾ ਹੈ 16, 17 ਵਾਲੀ ਤੇ ਜਾ ਹੈ 13, 14 ਵਾਲੀ ਹੈ ਜੀ। ਹਾਂ, ਚਵਾਈ ਕਰਕੇ ਦੇਖ ਲਓ, ਹੁਣ ਆਈ ਹੈ, ਦੇਖ ਲੈ ਮਾਰ ਕੇ ਧਾਰ।
ਚੁਕਾਵਾਂ ਲੱਤ?
ਬਸ, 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 ਸਹੀ ਹੈ, ਜਮਾ ਮਾਰ ਧਾਰ।
ਮੈਨੂੰ ਫੇਰ ਔਖੇ ਆਣਾ।
ਤੂੰ ਸੌਖਾ ਕਰ ਲਾ।
ਇੱਥੇ ਰੱਖ। ਵੇਖ ਚਵਾਈ।
ਚਵਾਈ ਸੁਪਰ ਫਾਸਟ ਹੈ, ਸੁਪਰ ਫਾਸਟ ਚਵਾਈ ਹੈ ਸਾਰੀਆਂ ਦੀ, ਸੁਪਰ ਫਾਸਟ।
ਲੈ ਵੀ ਖਰਾਬ ਹੋ ਗਿਆ। ਆਇਆ।